ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਤਾਜ਼ੀਆਂ ਸੂਈਆਂ ਦਿਖਾਵਾਂਗੇ ਸੇਲ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
7887775927 ਜੀ।
7887775927।
ਹਾਂਜੀ।
ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ 24 ਤਰੀਕ ਦੀ ਸੂਈ ਵੀ ਆ।
ਜੀ।
ਇਹਦਾ 11 ਲੀਟਰ ਦੁੱਧ ਹੁਣ ਮਿਣ ਕੇ ਦੇਵਾਂਗੇ।
5.5 ਲੀਟਰ ਟਾਈਮ ਦਾ।
ਇਹਦੇ ਬੱਚੇ ਨੂੰ ਸੂਣ ਤੋਂ ਬਾਅਦ ਥੋੜੀ ਪਿਸ਼ਾਬ 'ਚ ਦਿੱਕਤ ਸੀ, ਪਿਸ਼ਾਬ ਨਹੀਂ ਸੀ ਆ ਰਿਹਾ।
ਜੀ।
ਉਹ ਦਰਦ ਨਾਲ ਬੱਚੇ ਨੂੰ ਦੂਜੇ ਦਿਨ ਡੈਥ ਹੋ ਗਈ।
ਜੀ।
ਉਹਦਾ ਕਰੇਟ ਬਣਿਆ ਵਾ।
ਅੱਛਾ, ਬੱਚੇ ਤੇ ਮਿਲ ਜੇ ਆਪਣਾ ਕਰੇਟ ਤੇ ਮਿਲ ਜੇ ਵਧੀਆ।
ਕਰੇਟ ਤੇ ਖੜ ਕੇ ਠੰਡੀ ਸੀਲ ਜਮਾ ਮਿਲਦੀ ਹੈ।
ਅੱਛਾ, ਕਰੇਟ ਮੂਹਰੇ ਕਰੋ, ਵਧੀਆ ਚੱਟੀ ਜਾਂਦੇ ਦੇਖਿਆ ਆਪਾਂ ਹਨਾ।
ਮੈਂ ਕਿਹਾ ਇਹ ਤੇ ਧਾਰਾਂ ਦੋ ਮਾਰੋ ਜੀ, ਇਹ ਤੇ ਮਿਲਦੀ ਹੈ।
ਤੇ ਦੁੱਧ 11 ਲੀਟਰ ਦੋ ਟਾਈਮ ਚਵਾ ਕੇ ਦੇਵਾਂਗੇ ਜਮਾਂ।
ਦੋ ਟਾਈਮ ਚਵਾ ਕੇ ਮਿਣ ਕੇ ਠੰਡਾ ਕਰਕੇ ਜਾਵਾਂ।
ਤੇ ਬਾਕੀ ਹਾਲੇ ਜੇ ਮੈਲਾ ਮੂਲਾ ਮਾਰ ਕੇ ਦੁੱਧ ਹੋਰ ਵੀ ਵੱਧ ਜੂ ਹਨਾ।
ਦੁੱਧ ਝੋਟੀ ਨੇ 14 ਲੀਟਰ ਤੇ ਜਾਣਾ ਜੀ।
ਸੋ ਵੀਰੋ 14 ਲੀਟਰ ਦੁੱਧ ਤੇ ਬਾਕੀ ਬੱਚਾ ਇਹਦਾ ਐਕਸਪਾਇਰ ਆ, ਜਿਹੜੇ ਵੀ ਨਿਕਲਾ ਦੁੱਧ ਪੀਣਾ ਮੂਹਰੇ ਮੰਨ ਕੇ ਚਲੋ ਖਰੇਟ ਮੂਹਰੇ ਕਰਕੇ। ਤੇ ਚੋਣ ਚਵਾ ਧਾਰਾਂ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਹੈ ਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ 1,45,000 ਰੁਪਏ ਜੀ।
ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਤੋਰੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਝੋਟੀ ਦਾ, ਸੋਹਣਾ ਸਾਫ ਸੁਥਰਾ, ਚੰਗੇ ਵਜਨ ਵਜੂਦ ਵਾਲੇ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਤੇ ਬਾਡੀ ਸਟਰਕਚਰ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਰੇਟ ਆ ਗਿਆ ਇਹਦਾ 1,45,000 ਰੁਪਈਆ, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਵਧੀਆ ਵਜਨ ਵਜੂਦ ਦੇ ਵਿੱਚ ਝੋਟੀ ਪੈਂਦੀ ਆ। 1.45 ਚ ਮੌਕੇ ਤੇ ਵੀ ਨਰਮ ਕਰ ਦੇਣਗੇ। ਦੁੱਧ 11 ਲੀਟਰ ਅੱਜ 7ਵਾਂ 8ਵਾਂ ਦਿਨ ਆ, ਸੂਈ ਥੱਲੇ ਬਿਲਕੁਲ ਹਾਜ਼ਰਾ ਚੋਣ ਚਵਾ ਦੀ। ਤੇ ਬਾਕੀ ਪਿੱਠ ਪੁੱਠ ਦੀ ਬਣਤਰ ਜਗਾੜ ਵਗੈਰਾ ਦੇਖੋ ਝੋਟੀ ਦਾ, ਬਾਡੀ ਬਣਤਰ ਬਹੁਤ ਚੰਗੀ ਆ, ਵਜਨ ਵਜੂਦ ਵਾਲੀ ਆ, ਕੋਈ ਕਿਸੇ ਗੱਲ ਵਾਲੀ ਦਿੱਕਤ ਹੀ ਨਹੀਂ। ਸੋ ਵੀਰੋ ਦੇਖ ਸਕਦੇ ਹੋ ਖਰੇਟ ਦੇ ਮਗਰ ਝੋਟੀ ਆਰਾਮ ਨਾਲ ਟੌਰ ਨਾਲ ਤੁਰੀ ਜਾਂਦੀ ਜਮਾਂ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾਂ। ਸੋ ਆਪਾਂ ਚਟਾ ਕੇ ਵੀ ਦਿਖਾ ਦਿੰਦੇ ਵਧੀਆ ਬੱਚਾ ਵਗੈਰਾ ਮੰਨ ਕੇ ਚਲੋ ਖਰੇਟ ਵਗੈਰਾ ਚੱਟਦੀ ਆ। ਸੋ ਜਿਹੜੇ ਵੀਰ ਨੂੰ ਪਰਪਸ ਆ ਕਿ ਆਪਾਂ ਦੁੱਧ ਪਾਉਣਾ ਤੇ ਮੂਹਰੇ ਨਸਲ ਵਾਲੀ ਚੰਗੀ ਝੋਟੀ ਲੈਣੀ ਆ, ਤੇ 1.45 ਚ ਬਾਈ ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ ਜੀ।
ਤੇ ਦੁੱਧ 11 ਲੀਟਰ ਦੋ ਟਾਈਮ ਆਉਂਦਾ, ਮਿਣ ਕੇ ਲੈ ਜੇ ਹਨਾ।
ਮਿਣ ਕੇ ਮਿਣ ਕੇ ਮਿਣ ਕੇ ਜੀ, ਮਿਣ ਕੇ ਦੇ
ਸੋ ਵੀਰੋ ਕਿਸੇ ਗੱਲੋਂ ਬੇਫਿਕਰ ਹੋ ਜਾਓ। ਸੋ ਆਹ ਦੇਖ ਸਕਦੇ ਹੋ ਮੇਨ ਜਿਹੜੀ ਗੱਲ ਆ, ਵਿੱਚ ਵੀਰ ਕਹਿਣਗੇ ਸਾਡੇ ਬੱਚਾ ਮਰ ਗਿਆ, ਆਏ ਆ ਗੱਲਬਾਤ। ਸੋ ਕੋਈ ਇਹਨੂੰ ਰੱਤੀ ਭਰ ਦਾ ਫਰਕ ਨਹੀਂ। ਤੇ ਬਾਕੀ ਥਣ ਲੇਵਾ ਦੇਖੋ, ਸੋਹਣਾ ਸਾਫ ਸੁਥਰਾ ਨਿਖੜਵਾ। ਤੇ ਬਾਈ ਜੀ 2 ਨੰਬਰ ਜਿਹੜੀ ਝੋਟੀ ਦੇਖ ਰਹੇ ਆ ਤਾਜੀ ਸੂਈ ਵੀ ਹਨਾ, ਇਹਦੇ ਮਗਰ ਆ ਮੰਨ ਕੇ ਚਲੋ ਬੱਚਾ ਕੀ ਆ ਗਿਆ?
ਹਾਂਜੀ ਵੀਰੇ। ਕੱਟੀ ਹੈ ਜੀ।
ਅੱਛਾ, ਕੱਟੀ ਨਾੜੂਆ ਨਾਲ ਆ ਜਾਵਾਂ ਹਨਾ।
ਨਾਲ ਜੀ ਚੌਥਾ ਦਿਨ।
ਸੋ ਵੀਰੋ ਨਾੜੂਆ ਨਾਲ ਆ ਤੇ ਦਿਨ ਹੋ ਗਿਆ ਚੌਥਾ ਸੂਈ ਨੂੰ।
ਹਾਂਜੀ।
ਤੇ ਦੁੱਧ ਕਿੰਨਾ ਕੁ ਹੁਣ ਚੋਣ ਦਾ ਹਾਜ਼ਰਾ?
ਦੁੱਧ ਇਹਦਾ ਵੀ 11 ਲੀਟਰ ਮਿਣਤੀ ਵਾਲਾ ਹੈਗਾ ਜੀ ਹੁਣ।
ਅੱਛਾ, 5.5 ਲੀਟਰ ਦੁੱਧ ਟਾਈਮ ਦਾ ਜਮਾ ਚੋਣ ਦਾ ਹਾਜ਼ਰਾ।
ਹੈਗਾ ਜੀ।
ਤੇ ਚੋਣ ਚਵਾ ਕੇ ਭੂਰ ਸਰਲਾ ਤਾਂ ਨਹੀਂ?
ਇੱਕ ਨੰਬਰ ਹੈ ਜੀ, ਇਹ ਗਾਰੰਟੀ ਤੇ ਵੀ ਤੋਰ ਦਿਆਂਗੇ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਦਾ ਵੀ 1,45,000 ਰੁਪਏ ਜੀ।
ਅੱਛਾ, 1,45,000 ਰੁਪਏ ਰੇਟ ਆ, ਮੌਕੇ ਤੇ ਮਾਣ ਤਾਣ ਆਪਾਂ ਕਰ ਦਾਂਗੇ।
ਹਾਂਜੀ ਹਾਂਜੀ, ਹੋ ਜੂਗਾ ਜੀ।
ਤੇ ਚੋਣ ਚਵਾ ਕੋਈ ਧਾਰ ਭੂਰ ਸਰਲਾ?
ਉਹ ਇੱਕ ਨੰਬਰ ਆ, ਉਹ ਗਾਰੰਟੀ ਤੇ ਤੋਰ ਦਿਆਂਗੇ ਜੀ।
ਸੋ ਵੀਰੋ ਕੱਦ ਕਾਠ ਵਗੈਰਾ ਝੋਟੇ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ, ਰੇਟ 1.45 ਆ ਗਿਆ। ਤੇ ਬਾਕੀ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਮੂਹਰਲੇ ਥਣਾਂ ਦੇ ਵਿੱਚ ਫੁੱਟ ਫੁੱਟ ਦੀ ਵਿੱਥੀ ਪਈ ਆ, ਚੰਗੀ ਵਜਨ ਵਜੂਦ ਵਾਲੀ। 11 ਲੀਟਰ ਦੁੱਧ, 5.5 ਲੀਟਰ ਦੁੱਧ ਪਰ ਟਾਈਮ ਦਾ ਚੋਣ ਦਾ ਇਹਦੇ ਥੱਲੇ ਇਸ ਵਕਤ ਹਾਜ਼ਰ ਆ। ਕਿਸੇ ਪਾਸਿਓਂ ਝੋਟੀ ਹੱਥ ਤਰਾਣੀ ਆ, ਦੇਖੋ ਬੱਚੇ ਨੂੰ ਦੌੜਦੀ ਆ।
15 ਲੀਟਰ ਤੋਂ ਪਾਰ ਜਾਣਾ ਢਿੱਲੋਂ ਝੋਟੀ।
ਸੋ ਵੀਰੋ ਦੋ ਝੋਟੀਆਂ ਵਿਕਾਊ ਆ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ।